ਫਗਵਾੜਾ ਦੇ ਨੇੜਲੇ ਪਿੰਡ ਪਲਾਹੀ ਦਾ ਇੱਕ ਨੌਜਵਾਨ ਮਨਦੀਪ ਸਿੰਘ ਸੱਲ, ਜੋ ਕਿ ਉਮਰ 39 ਸਾਲ ਦੀ, ਅਮਰੀਕਾ ਦੇ ਕੈਲੀਫੋਰਨੀਆ 'ਚ ਸੜਕ ਹਾਦਸੇ 'ਚ ਮੌਤ ਹੋਣ ਦੀ ਖਬਰ ਨੇ ਸਾਰੇ ਇਲਾਕੇ ਨੂੰ ਹਿਲਾ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਮਨਦੀਪ ਸਿੰਘ ਸੱਲ ਲਗਭਗ 2 ਸਾਲ ਪਹਿਲਾਂ ਇੱਕ ਚੰਗੇ ਭਵਿੱਖ ਲਈ ਅਮਰੀਕਾ ਗਿਆ ਸੀ। ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨ ਪਹਿਲਾਂ ਜਦੋਂ ਮਨਦੀਪ ਸਿੰਘ ਕੰਮ ਤੋਂ ਵਾਪਸ ਆਪਣੀ ਰਿਹਾਇਸ਼ ਵੱਲ ਵਾਪਸ ਜਾ ਰਿਹਾ ਸੀ ਤਾਂ ਉਸ ਦੌਰਾਨ ਇੱਕ ਘਟਨਾ ਦਾ ਸ਼ਿਕਾਰ ਹੋ ਗਿਆ ਅਤੇ ਗੰਭੀਰ ਹਾਲਤ ਦੇ ਵਿੱਚ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਜਦੋਂ ਇਹ ਦਰਦਨਾਕ ਖਬਰ ਪਿੰਡ ਪਲਾਹੀ ਪਹੁੰਚੀ ਤਾਂ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਤੁਰ ਪਈ ਤੇ ਪਰਿਵਾਰ ਦਾ ਰੋ ਰੋ ਕੇ ਹੋਇਆ ਬੁਰਾ ਹਾਲ ਅਤੇ ਪਿੰਡ ਵਾਸੀਆਂ ਵੱਲੋਂ ਇਸ ਦੁਖਦਾਈ ਘਟਨਾ ਤੇ ਗਹਿਰਾ ਦੁੱਖ ਪ੍ਰਗਟਾਇਆ ਜਾ ਰਿਹਾ ਹੈ। ਵਤਨ ਕੀ ਰਾਹੇਂ ਤੋਂ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਧਰੁਵ ਕਲੂਚਾ ਦੀ ਵਿਸ਼ੇਸ਼ ਰਿਪੋਰਟ।
ਦਲਵੀਰ ਸਿੰਘ।
ਦਲਵੀਰ ਸਿੰਘ ਜੀ, ਕਿਹੜੇ ਪਿੰਡ ਤੋਂ?
ਪਿੰਡ ਪਲਾਹੀ।
ਤੇ ਕੀ ਮਾਮਲਾ ਕੀ ਸੀ ਜਿਹੜਾ ਇਹ ਐਕਸੀਡੈਂਟ ਹੋਇਆ ਸੀਗਾ?
ਮੇਰਾ ਭਰਾ ਸੀ ਵੱਡਾ, 2 ਕੁ ਸਾਲ ਪਹਿਲਾਂ, ਸਵਾ ਕੁ ਦੋ ਸਾਲ ਪਹਿਲਾਂ ਗਿਆ ਸੀ। ਟਰੱਕ ਵਾਸਤੇ ਕੰਮ ਕਰਦਾ ਸੀ ਤੇ ਕੰਮ ਤੋਂ ਘਰ ਨੂੰ ਜਾਂਦਾ ਸੀ ਤੇ ਪਿੱਛੋਂ ਗੱਡੀ ਵੱਜੀ ਸੀ।
ਤੇ ਮੌਕੇ ਤੇ ਹੀ ਮੌਤ ਹੋ ਗਈ ਸਰ?
ਨਹੀਂ, ਉਹ ਹਸਪੀਟਲ ਜਾ ਕੇ ਹੋਈ ਆ, ਹਲੇ ਸਾਨੂੰ ਵੀ ਪੂਰਾ ਪਤਾ ਨਹੀਂ।
ਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਜੀ ਸਰ?
ਸਾਨੂੰ ਫੋਨ ਆਇਆ ਭੂਆ ਦਾ।
ਤੇ ਸ਼ਾਦੀਸ਼ੁਦਾ ਸਰ?
ਹਾਂਜੀ।
ਕਿੰਨੇ ਬੱਚੇ ਇਹਦੇ ਪਰਿਵਾਰ 'ਚ?
ਕੁੜੀ ਵੱਡੀ ਆ, ਮੁੰਡਾ ਛੋਟਾ ਆ। ਕੁੜੀ 9 ਸਾਲ ਦੀ, ਮੁੰਡਾ 8 ਸਾਲ ਦਾ।
ਕਿੰਨਾ ਸਮਾਂ ਹੋ ਗਿਆ ਸ਼ਾਦੀ ਨੂੰ ਜੀ?
2016 15 ਚ ਹੋਈ ਸੀ।
ਤੇ ਕਿਹੜੇ ਸਾਲ ਚ ਬਾਹਰ ਗਿਆ ਸੀਗਾ ਸਰ?
23, 2023 ਚ।
2023 ਦੇ ਵਿੱਚ। ਤੇ ਮਤਲਬ ਕਿ ਤੇ ਬੋਡੀ ਵਗੈਰਾ ਉੱਥੇ ਹੀ ਹੈ ਜਾਂ?
ਹਜੇ ਕਿ ਕਰਦੇ ਆ,
ਹਲੇ ਕੋਈ ਪੱਕਾ ਪਤਾ ਨਹੀਂ।
15-20 ਦਿਨ ਤੱਕ ਲੱਗ ਜਾਣੇ ਵਿੱਚ। ਹਾਂਜੀ।
ਨਾ ਜੀ ਆਪਣਾ?
ਹਰੇਸ਼ਮ ਲਾਲ, ਪਿੰਡ ਪਲਾਹੀ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਕਿ ਜਿਹੜਾ?
ਇਹ ਜਨਾਬ ਮੁੰਡਾ ਗਿਆ ਸੀ ਤਕਰੀਬਨ ਸਵਾ ਕੁ ਦੋ ਸਾਲ ਪਹਿਲਾਂ ਚੰਗੇ ਭਵਿੱਖ ਲਈ, ਪਰ ਉੱਥੇ ਰੋਡ ਐਕਸੀਡੈਂਟ ਦੇ ਵਿੱਚ ਨਾ, ਰੋਡ ਐਕਸੀਡੈਂਟ ਦੇ, ਹਾਂਜੀ, ਡੈਥ ਹੋ ਗਈ ਉਹਦੀ ਜੀ।
ਹਾਂਜੀ, ਮੰਡੀ
ਕੈਲੀਫੋਰਨੀਆ ਸੀਗਾ। ਤਕਰੀਬਨ ਡੈਥ 12 ਤਰੀਕ ਦੀ ਹੋਈ ਹੈ ਜੀ, 13 ਤਰੀਕ ਦੀ ਹੋਈ ਹੈ, ਜਿਨ੍ਹਾਂ ਨੂੰ ਹਾਲੇ ਕੱਲ੍ਹ ਹੀ ਪਤਾ ਲੱਗਾ ਜੀ।
13 ਤਰੀਕ।
ਇਸ ਦੁੱਖ ਦੀ ਘੜੀ ਦੇ ਵਿੱਚ ਬੜਾ ਅਫਸੋਸ ਹੈ ਜੀ।
ਸਰ, ਇਹ ਜਿਹੜਾ ਵਿਅਕਤੀ ਸੀ ਸ਼ਾਦੀਸ਼ੁਦਾ ਸੀ?
ਸ਼ਾਦੀਸ਼ੁਦਾ, ਦੋ ਬੱਚੇ ਸੀਗੇ। ਹਾਂਜੀ ਹਾਂਜੀ।
ਤੇ ਕਿੱਥੇ ਦਾ ਰਹਿਣ ਵਾਲਾ ਜੀ?
ਇੱਥੇ ਪਲਾਹੀ ਦਾ ਜੀ।
ਪਲਾਹੀ ਦਾ ਜੀ।
ਹਾਂਜੀ।
ਤੇ ਹੋਇਆ ਕਿੱਥੇ ਹੈ ਜੀ ਐਕਸੀਡੈਂਟ?
ਇਹ ਐਕਸੀਡੈਂਟ ਕੈਲੀਫੋਰਨੀਆ ਹੋਇਆ, USA ਜੀ, ਅਮਰੀਕਾ 'ਚ ਸੀਗਾ ਜੀ ਬਾਹਰ।
ਹਾਂਜੀ।
ਹਾਂਜੀ।
ਤੇ ਕੀ ਕੰਮ ਕਾਰ ਕੀ ਕਰ ਰਹੇ ਹੋ?
ਇਹ
ਟਰੱਕ ਵਾਸ਼।
ਕਿੰਨੇ ਸਮੇਂ ਤੋਂ ਗਿਆ ਸੀ?
ਸਵਾ ਦੋ ਸਾਲ।